ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਜੀ। ਮੈਂ ਉਹਨਾਂ ਸਾਰਿਆਂ ਦਾ, ਵੋਟਰਾਂ ਦਾ, ਆਪਣੇ ਵੱਡੇ ਭਰਾਵਾਂ ਦਾ, ਸਾਰੇ ਵਾਰਡ ਦੇ ਜਿੰਨੇ ਵੀ ਮੈਂਬਰ ਹੈਗੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਜੀ, ਉਹਨਾਂ ਸਾਰੇ ਭਰਾਵਾਂ ਦਾ ਜੀ।
ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਆਪਣੇ ਸਾਰੇ ਕਾਂਗਰਸ ਪਾਰਟੀ ਦੇ, ਮੈਂ ਸਾਰੀ ਕਾਂਗਰਸ ਪਾਰਟੀ ਦੇ ਜਿੱਤੇ ਹੋਏ ਐਮਸੀ ਸਾਹਿਬਾਨ ਬਣੇ ਨੇ ਜਿਹੜੇ, ਉਹਨਾਂ ਦਾ ਧੰਨਵਾਦ ਦੇਣਾ ਚਾਹੁੰਦਾ ਤੇ ਮੁਬਾਰਕਾਂ ਦੇਣਾ ਚਾਹੁੰਦਾ।
ਸਰ, ਅੱਜ ਤੁਸੀਂ ਜਿੱਤੇ ਹੋ, ਕਿੰਨਾ ਸਹਿਯੋਗ ਮਿਲਿਆ, ਉਹ ਕਿੰਨੀ ਖੁਸ਼ੀ ਤੁਹਾਨੂੰ ਅੱਜ?
ਮੇਰੇ ਵਾਰਡ ਨੰਬਰ 13 ਦੇ ਸਾਥੀ ਮੈਨੂੰ ਪਿਛਲੇ 35 ਸਾਲ ਤੋਂ ਸਾਥ ਦਿੰਦੇ ਆ ਰਹੇ ਨੇ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ।
ਸਾਡੇ 13 ਨੰਬਰ ਵਾਰਡ ਤੋਂ ਸਾਡੇ ਐਮਸੀ ਸਾਹਿਬ ਸ਼ਿੰਦਾ ਕੁਆੜੀ ਜੀ, ਜੋ 35 ਸਾਲ ਤੋਂ ਲਗਾਤਾਰ ਜਿੱਤਦੇ ਆ ਰਹੇ ਨੇ। ਇਹਦਾ ਸਿਹਰਾ ਸਾਰੇ ਹੀ ਇਲਾਕਾ, ਸਾਰੇ ਹੀ ਵਾਰਡ ਵਾਸੀਆਂ ਨੂੰ ਦਿੱਤਾ ਜਾਂਦਾ ਕਿ ਜਿਨ੍ਹਾਂ ਨੇ ਇੰਨੀਆਂ ਵੋਟਾਂ ਦੀ ਲੀਡ ਨਾਲ ਜਿਤਾਇਆ। ਇਹ ਪਹਿਲੀ ਵਾਰ ਨਹੀਂ, ਹਰ ਵਾਰ ਇਹਨਾਂ ਨੂੰ ਇੰਨੀ ਲੀਡ ਨਾਲ ਜਿਤਾਇਆ ਜਾਂਦਾ। ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਇੱਥੇ ਵੀ ਕੋਈ ਹੱਥ ਰੱਖਿਆ ਜਾਵੇ, ਲੋਕਾਂ ਦੇ ਇਲਾਕੇ ਤੇ ਵੱਧ ਤੋਂ ਵੱਧ ਕੰਮ ਕਰਾ ਕੇ ਲੋਕਾਂ ਨੂੰ ਆਸ਼ੀਰਵਾਦ ਦਿੱਤਾ ਜਾਏ। ਧੰਨਵਾਦ ਜੀ।
ਸਰ, ਅੱਜ ਕਿੰਨੀ ਖੁਸ਼ੀ ਹੋ ਰਹੀ ਆ, ਕਿੰਨੀ ਵਾਰ ਤੁਹਾਡੇ?
ਬਹੁਤ ਪਿਆਰ ਕੀਤਾ ਮੈਨੂੰ ਇਸ ਸ਼ਹਿਰ ਨੇ। ਮੈਂ ਇਸ ਸ਼ਹਿਰ ਦਾ ਰਿਣੀ ਆ ਕਿ ਇਸ ਸ਼ਹਿਰ ਮੈਂ ਇੰਨੇ ਜੋਗਾ ਨਹੀਂ ਸੀ ਜਿੰਨਾ ਇਸ ਸ਼ਹਿਰ ਨੇ ਮੈਨੂੰ ਪਿਆਰ ਕੀਤਾ। ਹੁਣ ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਅੱਗੇ ਮੈਂ ਇਕੱਲਾ ਕਾਉਂਸਲਰ ਸੀ, ਹੁਣ ਅਸੀਂ ਦੋਨੇ ਕਾਉਂਸਲਰ ਹਾਂ ਤੇ ਮੇਰੇ ਤੇ ਜ਼ਿੰਮੇਵਾਰੀ ਬਹੁਤ ਹੈ ਹੁਣ ਇਸ ਸ਼ਹਿਰ ਦੀ। ਹੁਣ ਆਪਾਂ ਇਸ ਸ਼ਹਿਰ ਨੂੰ ਬਚਾਉਣ ਤੇ ਵਸਾਉਣ ਲਈ ਮੈਨੂੰ ਜਿੱਥੇ ਝੋਲੀ ਅੱਡਣੀ ਪਏ ਮੈਂ ਅੱਡੂੰਗਾ ਤੇ ਆਪਣੇ ਸ਼ਹਿਰ ਨੂੰ ਵਸਾਉਣ ਲਈ ਹਰ ਪ੍ਰਯਤਨ ਕਰੂੰਗਾ, ਚਾਹੇ ਮੈਨੂੰ ਸਟੇਟ ਕੋਲ ਜਾਣਾ ਪਵੇ, ਚਾਹੇ ਮੈਨੂੰ ਸੈਂਟਰ ਕੋਲ ਜਾਣਾ ਪਵੇ। ਮੇਰਾ ਟੀਚਾ ਇੱਕੋ ਹੀ ਹੈ, ਤਲਵਾੜੇ ਦੇ ਹਸਪੀਟਲ ਨੂੰ ਮੈਡੀਕਲ ਕਾਲਜ ਬਣਾਉਣਾ ਤੇ ਤਲਵਾੜੇ ਦੇ ਵਿੱਚ ਗ੍ਰੀਨ ਇੰਡਸਟਰੀ ਲੈ ਕੇ ਆਣੀ। ਇਹਦੇ ਲਈ ਮੈਂ ਪੁਰਜ਼ੋਰ ਮਿਹਨਤ ਕਰੂੰਗਾ। ਤੁਹਾਡਾ ਸਾਰਿਆਂ ਦਾ, ਇਸ ਸ਼ਹਿਰ ਵਾਸੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਨਮਨ ਕਰਦਾ, ਜਿਨੇ ਮੈਨੂੰ ਇੰਨਾ ਪਿਆਰ, ਇੰਨਾ ਸਤਿਕਾਰ, ਇੰਨਾ ਪਿਆਰ ਦਿੱਤਾ ਕਿ ਮੈਂ, ਮੇਰਾ ਪਰਿਵਾਰ ਸਾਰੀ ਜ਼ਿੰਦਗੀ ਰਿਣੀ ਹੈ। ਧੰਨਵਾਦ ਜੀ।
ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਆਪਣੇ ਸ਼ਹਿਰ ਵਾਸੀਆਂ ਦਾ, ਆਪਣੇ ਪਰਿਵਾਰ ਵਾਸੀਆਂ ਦਾ, ਆਪਣੇ ਵਾਰਡ ਵਾਸੀਆਂ ਦਾ, ਜਿਨ੍ਹਾਂ ਨੇ ਮੇਰੀ ਸੋਚ ਤੋਂ ਵੱਧ, ਮੇਰੀ ਸੋਚ ਤੋਂ ਬਹੁਤ ਹੀ ਪਰੇ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ। ਹੁਣ ਮੈਂ ਤੇ ਮੇਰਾ ਪਰਿਵਾਰ ਪੂਰੇ ਵਾਰਡ ਦਾ ਰਿਣੀ ਹੈ। ਤਨ ਮਨ ਧਨ ਨਾਲ ਸੇਵਾ ਕਰਾਂਗੇ ਸ਼ਹਿਰ ਨੂੰ ਬਚਾਉਣ ਲਈ, ਸ਼ਹਿਰ ਨੂੰ ਵਸਾਉਣ ਲਈ। ਜੋ ਵੀ ਸਾਨੂੰ ਜਿੱਥੇ ਵੀ ਜਾਣਾ ਪਵੇ, ਜੋ ਵੀ ਕੋਸ਼ਿਸ਼ ਕਰਨੀ ਪਵੇ, ਅਸੀਂ ਤਨ ਮਨ ਧਨ ਨਾਲ ਸਾਰਾ ਪਰਿਵਾਰ, ਸਾਰਾ ਸ਼ਹਿਰ ਹਰ ਵੇਲੇ ਤਿਆਰ ਰਵਾਂਗੇ। ਧੰਨਵਾਦ ਸਾਰਿਆਂ ਦਾ ਜੀ।
ਤੁਹਾਡੀ ਜਿੱਤ ਰੋਸ਼ਨ ਹੋਈ ਆ ਤੇ ਕਿੱਦਾਂ ਦਾ ਮਹਿਸੂਸ ਹੋਣ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ ਹੈਗਾ। ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਕਰਦਾ ਗਾ ਆਪਣੇ ਤਲਵਾੜਾ ਦੇ ਵੋਟਰਾਂ ਦਾ, ਜਿਨ੍ਹਾਂ ਨੇ ਦੋ ਵਾਰੀ ਪਹਿਲੇ ਮੈਨੂੰ ਜਿਤਾਇਆ ਸੀਗਾ। ਇਸ ਵਾਰੀ ਵਾਰਡ ਲੇਡੀਜ਼ ਹੋਣ ਕਰਕੇ ਮੇਰੇ ਮੰਮੀ ਜੀ ਨੂੰ ਖੜਾ ਕੀਤਾ ਗਿਆ ਸੀਗਾ ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਮੇਰੇ ਵੋਟਰਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ ਗਾ। ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਗਾ ਔਰ ਮੈਂ ਆਪਣੇ ਵੋਟਰਾਂ ਨੂੰ ਇਹ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹਨੇ ਵੋਟ ਪਾਈ ਹੋਵੇ, ਜਿਹਨੇ ਵੋਟ ਨਾ ਪਾਈ ਹੋਵੇ, ਅਸੀਂ ਦਿਨ ਰਾਤ ਪਹਿਲੇ ਵੀ ਹਾਜ਼ਰ ਸੀ ਤੇ ਹੁਣ ਵੀ ਹਾਜ਼ਰ ਰਵਾਂਗੇ। ਇਸ ਟਾਈਮ ਉਹਨਾਂ ਦੀ ਹੈ ਤੇ ਉਹਨਾਂ ਦੀ ਹੀ ਰਹੇਗੀ। ਧੰਨਵਾਦ।
ਜਿੱਤ ਹਾਸਲ ਹੋਈ ਹੈ, ਕੀ ਬਣ ਉਸ ਬਾਰੇ?
ਮੈਂ ਸਮਝਦਾ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਸਾਰੇ ਸਾਡੇ ਸਾਥੀਆਂ ਦੀ ਮਿਹਨਤ, ਸਖਤ ਮਿਹਨਤ ਤੇ ਕਈ ਤਰ੍ਹਾਂ ਦੇ ਚੈਲੰਜ ਨੂੰ ਸਵੀਕਾਰ ਕਰਦੇ ਹੋਏ ਲੋਕਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦਿੱਤਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਸਾਰੇ ਪਾਰਟੀ ਵਰਕਰਸ, ਆਪਣੇ ਯਾਰ ਦੋਸਤ, ਆਪਣੇ ਬਜ਼ੁਰਗ ਤੇ ਬਹੁਤ ਹੀ ਸਤਿਕਾਰਯੋਗ ਮੇਰੇ ਇਲਾਕੇ ਦੀਆਂ ਸਾਰੀਆਂ ਭੈਣਾਂ, ਜਿਨ੍ਹਾਂ ਨੇ ਰਾਤ ਦਿਨ ਇੱਕ ਕਰਕੇ ਇਹ ਕਾਮਯਾਬੀ ਸਾਨੂੰ ਦਵਾਈ ਹੈ।
ਮੈਂ ਤਲਵਾੜਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਸਮਰਥਨ ਦਿੱਤਾ ਹੈ ਔਰ ਸਾਡੇ 6 ਉਮੀਦਵਾਰ ਜਿਹੜੇ ਆਮ ਆਦਮੀ ਪਾਰਟੀ ਦੇ ਨਗਰ ਕੌਂਸਲ ਦੇ ਵਿੱਚ ਜਿੱਤ ਕੇ ਗਏ ਨੇ ਔਰ ਜਿਨ੍ਹਾਂ ਦੇ ਵਿੱਚ ਵਾਰਡ ਨੰਬਰ 13 ਤੋਂ ਸ਼ਿੰਦਾ ਜੀ, ਵਾਰਡ ਨੰਬਰ 5 ਤੋਂ ਆਸ਼ੂ ਅਰੋੜਾ ਜੀ, ਵਾਰਡ ਨੰਬਰ 9 ਤੋਂ ਪ੍ਰਿੰਸ ਜੀ, ਵਾਰਡ ਨੰਬਰ 7 ਤੋਂ ਸਾਡੇ ਅੰਕੁਸ਼ ਸੂਦ ਜੀ, ਵਾਰਡ ਨੰਬਰ 11 ਤੋਂ ਪ੍ਰਦੀਪ ਸ਼ਰਫੀ ਜੀ ਔਰ ਵਾਰਡ ਨੰਬਰ 10 ਤੋਂ ਕਲਾਵਤੀ ਜੀ, ਜਿਹੜੇ ਸਾਡੇ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਨੇ। ਔਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਜਿਨ੍ਹਾਂ ਉਮੀਦਵਾਰਾਂ ਨੇ ਸਾਡੇ ਨਾਲ ਇਲੈਕਸ਼ਨ ਵੀ ਲੜੀ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਲੋਕਾਂ ਦਾ ਜਿਹੜਾ ਸਾਥ ਲਿਆ।